ਇਸ ਚੀਜ਼ ਦਾ ਵਿਰੋਧ ਕਰਦੇ ਅਸੀਂ ਉਸ ਬੰਦੇ ਦੇ ਨਾਲ ਬਿਲਕੁਲ ਵੀ ਨਹੀਂ ਤੁਰਾਂਗੇ, ਹੋਰ ਜਿਹਨੂੰ ਮਰਜ਼ੀ ਦੇ ਦੇਣਾ, ਅਸੀਂ ਉਹਦੇ ਨਾਲ ਖੜੇ ਹਾਂ।
ਮੇਰੇ ਭੈਣ ਭਰਾ ਆ ਸਾਰੇ, ਮੈਨੂੰ ਹੱਥ ਜੋੜਨੇ ਪੈਣਗੇ। ਮੇਰੀਆਂ ਵੱਡੀਆਂ ਭੈਣਾਂ ਆ, ਰਾਜਬੀਰ ਕੌਰ ਜੀ ਮੇਰੇ ਭੈਣਾਂ ਵਰਗੇ ਆ, ਬੜੇ ਸਤਿਕਾਰਯੋਗ ਆ, ਉਹਨਾਂ ਦੇ ਹਸਬੈਂਡ ਐਸਪੀ ਸਾਹਿਬ ਰਿਟਾਇਰਡ ਆ, ਤੇ ਅਸੀਂ ਉਹਨਾਂ ਨੂੰ ਮਨਾਵਾਂਗੇ। ਮੈਨੂੰ ਪੂਰੀ ਉਮੀਦ ਆ ਉਹ ਮੰਨ ਜਾਣਗੇ, ਕੋਈ ਇੱਦਾਂ ਦੀ ਗੱਲ।
ਆਮ ਆਦਮੀ ਪਾਰਟੀ ਦੇ ਮੁੱਦਿਆਂ ਦੀ ਗੱਲ ਕਰਨ ਵਾਲੀ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਏਕਾ ਤੇ ਆਪਸੀ ਪਿਆਰ ਕਿਵੇਂ ਆਪਸੀ ਕੁੜੱਤਣ 'ਚ ਤਬਦੀਲ ਹੋ ਗਿਆ, ਇਹ ਇੱਕ ਛੋਟੀ ਜਿਹੀ ਮਿਸਾਲ ਹੈ। ਜਲੰਧਰ 'ਚ ਵੀ ਇਹੀ ਹੋਇਆ। ਕੈਂਟ ਇਲਾਕੇ ਤੋਂ ਜਦੋਂ ਆਮ ਆਦਮੀ ਪਾਰਟੀ ਨੇ ਹਰਕਿਸ਼ਨ ਸਿੰਘ ਵਾਲੀਆ ਨੂੰ ਉਮੀਦਵਾਰ ਐਲਾਨਿਆ ਤਾਂ ਉਹਨਾਂ ਦਾ ਨਾਮ ਸਾਹਮਣੇ ਆਉਂਦੇ ਹੀ ਮੋਢੇ ਨਾਲ ਮੋਢਾ ਜੋੜ ਕੇ ਤੁਰਨ ਵਾਲਿਆਂ ਦੀ ਮਿੱਠੀ ਜ਼ੁਬਾਨ ਕੌੜੀ ਹੋ ਗਈ। ਸਾਬਕਾ ਹਾਕੀ ਖਿਡਾਰਨ ਰਾਜਬੀਰ ਕੌਰ ਤੇ ਉਹਨਾਂ ਦੇ ਸਾਥੀ ਹਰਕਿਸ਼ਨ ਸਿੰਘ ਵਾਲੀਆ ਨੂੰ ਟਿਕਟ ਮਿਲਣ ਤੇ ਅਜਿਹਾ ਖਫਾ ਹੋਏ ਕਿ ਉਹਨਾਂ ਨੂੰ ਲੱਗਣ ਲੱਗਾ ਕਿ ਆਮ ਆਦਮੀ ਪਾਰਟੀ 'ਚ ਵਾਕਈ ਹੀ ਟਿਕਟਾਂ ਵਿਕਦੀਆਂ ਨੇ, ਪਾਰਟੀ 'ਚ ਕੈਂਡੀਡੇਟ ਕੰਮ ਨਾਲ ਨਹੀਂ ਸਗੋਂ ਰਸੂਖ ਤੇ ਪੈਸੇ ਨਾਲ ਚੁਣੇ ਜਾਂਦੇ ਨੇ। ABP Sanjha ਤੇ ਪਹਿਲਾਂ ਰਾਜਬੀਰ ਕੌਰ ਨੇ ਆਪਣੀ ਭੜਾਸ ਕੱਢੀ ਤੇ ਫਿਰ ਉਹਨਾਂ ਦੀ ਗੱਲਾਂ ਦਾ ਜਵਾਬ ਕੈਂਟ ਇਲਾਕੇ ਤੋਂ ਉਮੀਦਵਾਰ ਬਣਾਏ ਗਏ ਵਾਲੀਆ ਨੇ ਦਿੱਤਾ।
ਇਸ ਬੰਦੇ ਲਈ ਅਸੀਂ ਜਾ ਕੇ ਲੋਕਾਂ ਕੋਲ ਕਿੱਦਾਂ ਸੀਟ ਮੰਗਣੀ ਆ ਵੀ ਇਸ ਬੰਦੇ ਨੂੰ ਤੁਸੀਂ ਵੋਟ ਪਾਓ ਜੀ? ਇਹ ਜਿਹਦਾ ਕੈਂਟ ਏਰੀਆ 'ਚ ਕੋਈ ਆਧਾਰ ਨਹੀਂਗਾ, ਕੋਈ ਉਹਦੀ ਫੇਸ ਵੈਲਿਊ ਨਹੀਂਗੀ, ਨਾ ਉਹ ਕੈਂਟ ਕਨਸਟੀਚੁਐਂਸੀ ਨੂੰ ਬਿਲੋਂਗ ਕਰਦਾ ਆ।
ਆਊਟ ਆਫ ਹਲਕੇ ਤੋਂ ਮੈਂ ਸ਼ਾਇਦ ਉਹਨਾਂ ਨੂੰ ਪਤਾ ਨਹੀਂ, ਮੇਰੇ ਭੈਣ ਆ ਵੱਡੀ, ਉਹਨਾਂ ਨੂੰ ਨਹੀਂ ਕਿਸੇ ਵੇਲੇ ਸਾਡੀ ਗੱਲ ਨਹੀਂ ਸਾਂਝੀ ਹੋਈ। ਮਾਡਲ ਟਾਊਨ ਤਕਰੀਬਨ ਕੈਪਸਨਸ ਦੇ ਸਾਹਮਣੇ ਮੇਰੇ ਕੋਲ ਕੋਠੀ ਹੈ, ਮੇਰੇ ਨਾਮ ਤੇ ਆ ਘਰ, ਤੇ ਮੇਰੀ ਉੱਥੋਂ ਦੀ ਵੋਟ ਹੈ। ਮੈਂ ਤਾਂ ਜਲੰਧਰ ਕੈਂਟ ਦਾ ਵੋਟਰ ਹਾਂ, ਮੈਂ ਵੀ, ਮੇਰੀ ਵਾਈਫ ਵੀ, ਤੇ ਜਲੰਧਰ ਕੈਂਟ 'ਚ ਮੈਂ ਕੰਟੈਸਟ ਕਰ ਰਿਹਾ, ਕੋਈ ਮੈਂ ਆਊਟਸਾਈਡਰ ਨਹੀਂ। ਮੇਰਾ ਖਿਆਲ ਉਹਨਾਂ ਨੂੰ ਇਸ ਗੱਲ ਬਾਰੇ ਪਤਾ ਨਹੀਂ, ਮੈਂ ਉਹਨਾਂ ਦਾ ਕੋਈ ਵੀ ਗੁੱਸਾ ਨਹੀਂ ਕਰਦਾ।
ਸਾਰੇ ਬੜੇ ਸਰਪ੍ਰਾਈਜ਼ ਆ ਵੀ ਉਹਨੂੰ ਟਿਕਟ ਜਿਹੜੀ ਨਾ ਕਿਸ ਆਧਾਰ ਤੇ ਦਿੱਤੀ ਹੈ, ਕਿਉਂਕਿ ਦੇਖੋ ਹਰ ਜਗ੍ਹਾ ਇਹੀ ਰੌਲਾ ਪੈ ਰਿਹਾ ਜਿੱਥੇ ਵੀ ਟਿਕਟ ਹੋ ਰਹੀ ਹੈ ਵੀ ਪੈਸੇ ਦੇ ਕੇ ਟਿਕਟਾਂ ਦਿੱਤੀਆਂ ਜਾ ਰਹੀਆਂ ਜੀ, ਪੈਸੇ ਦੇ ਕੇ ਇਹ ਹੋ ਰਿਹਾ, ਨਿਊਜ਼ਪੇਪਰ 'ਚ ਆਪਾਂ ਪੜ੍ਹਦੇ ਹਾਂ। ਪਰ ਮੈਨੂੰ ਇਹੀ ਸੀਗਾ ਵੀ ਨਹੀਂ, ਇਹ ਚੀਜ਼ਾਂ ਨਹੀਂ ਹੈਗੀਆਂ, ਵੀ ਸਾਡੀ ਪਾਰਟੀ ਜਿਹੜੀ ਬੜੀ ਨੀਟ ਐਂਡ ਕਲੀਨ ਚੱਲ ਰਹੀ ਆ। ਔਰ ਸਾਨੂੰ ਉਸ ਦਿਨ ਲੱਗਦਾ ਸੀ ਵੀ ਜੇ ਸਾਰਿਆਂ ਤੋਂ ਹਟ ਕੇ ਕਿਸੇ ਹੋਰ ਜਿਹਦਾ ਕੋਈ ਫੇਸ ਵੈਲਿਊ ਨਹੀਂ ਉਹਨੂੰ ਟਿਕਟ ਦੇਣਗੇ ਤੇ ਵਾਕਈ ਇਹ ਜਿਹੜੀਆਂ ਟਿਕਟਾਂ ਵੀ ਇਹ ਵਿਕ ਰਹੀਆਂ।
ਇਹ ਕੈਂਡੀਡੇਟ ਆ ਨਾ ਜਿਹੜਾ ਸਾਡਾ, ਪੈਰਾਸ਼ੂਟਸ ਤੋਂ ਨਹੀਂ ਆਉਂਦੇ, ਇਹ ਪਬਲਿਕ ਚੋਂ, ਆਮ ਬੰਦੇ ਚੋਂ, ਆਮ ਆਦਮੀ ਚੋਂ, ਵਰਕਰਸ ਦੇ, ਵਲੰਟੀਅਰਸ ਦੇ ਵਿੱਚੋਂ ਕੈਂਡੀਡੇਟ ਆਇਆ ਜਾਂਦਾ। ਔਰ ਮੈਂ ਸਮਝਦਾ ਕਿ ਮੈਂ ਇੱਕ ਬਹੁਤ ਚੰਗਾ ਵਲੰਟੀਅਰ ਹਾਂ, ਮੈਂ ਆਪਣੇ ਮੂੰਹ ਵੀ ਇਹ ਕਹੂੰਗਾ, ਮੈਨੂੰ ਗੁਰੇਜ਼ ਨਹੀਂ ਹੋਊਗਾ ਕਹਿਣੋਂ, ਕਿਉਂਕਿ ਮੈਂ ਬੜੇ ਪਿਛਲੇ ਸਮੇਂ ਤੋਂ ਪਾਰਟੀ ਨਾਲ ਜੁੜਿਆ ਹੋਇਆ ਔਰ ਪਾਰਟੀ ਨੇ ਬੜੀ ਅਹਿਮ ਜ਼ਿੰਮੇਵਾਰੀ ਨੌ ਹਲਕਿਆਂ ਦੀ ਯੂਥ ਵਿੰਗ ਦੀ ਮੈਨੂੰ ਦਿੱਤੀ ਸੀ।
ਇਸ ਚੀਜ਼ ਦਾ ਵਿਰੋਧ ਕਰਦੇ ਅਸੀਂ ਉਸ ਬੰਦੇ ਦੇ ਨਾਲ ਬਿਲਕੁਲ ਵੀ ਨਹੀਂ ਤੁਰਾਂਗੇ, ਹੋਰ ਜਿਹਨੂੰ ਮਰਜ਼ੀ ਦੇ ਦੇਣਾ, ਅਸੀਂ ਉਹਦੇ ਨਾਲ ਖੜੇ ਹਾਂ।
ਮੇਰੇ ਭੈਣ ਭਰਾ ਆ ਸਾਰੇ, ਮੈਨੂੰ ਹੱਥ ਜੋੜਨੇ ਪੈਣਗੇ। ਮੇਰੀਆਂ ਵੱਡੀਆਂ ਭੈਣਾਂ ਆ, ਰਾਜਬੀਰ ਕੌਰ ਜੀ ਮੇਰੇ ਭੈਣਾਂ ਵਰਗੇ ਆ, ਬੜੇ ਸਤਿਕਾਰਯੋਗ ਆ, ਉਹਨਾਂ ਦੇ ਹਸਬੈਂਡ ਐਸਪੀ ਸਾਹਿਬ ਰਿਟਾਇਰਡ ਆ, ਤੇ ਅਸੀਂ ਉਹਨਾਂ ਨੂੰ ਮਨਾਵਾਂਗੇ। ਮੈਨੂੰ ਪੂਰੀ ਉਮੀਦ ਆ ਉਹ ਮੰਨ ਜਾਣਗੇ, ਕੋਈ ਇੱਦਾਂ ਦੀ ਗੱਲ।